ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਆਪਾਂ ਲੈ ਕੇ ਆਏ ਜੇਬਾਂ ਵਾਲਾ ਪਜਾਮਾ ਜੀ ਵਿਦ ਲਾਸਕਟ। ਸਭ ਤੋਂ ਪਹਿਲਾਂ ਆਪਾਂ ਫਰੰਟ ਪੱਲੇ ਚੱਕ ਲਵਾਂਗੇ ਜੀ। ਇਸ ਤੋਂ ਬਾਅਦ 'ਚ ਬੈਕ ਪੱਲੇ ਚੱਕ ਕੇ ਸਾਈਡ ਤੇ ਰੱਖ ਦੇਵਾਂਗੇ ਜੀ। ਫਿਰ ਆਪਾਂ ਲਵਾਂਗੇ ਜੇਬ ਤੇ ਉਸ ਤੋਂ ਬਾਅਦ ਆਪਾਂ ਲਵਾਂਗੇ ਫਰੰਟ ਪੱਲਾ। 2 ਇੰਚ ਤੇ ਟੱਕ ਲੱਗਾ ਹੁੰਦਾ ਜੀ ਆਪਣਾ, ਟੱਕ ਦੇ ਬਰਾਬਰ ਰੱਖਾਂਗੇ ਜੇਬ। ਤੇ ਉਸ ਤੋਂ ਬਾਅਦ 'ਚ ਜਿਹੜਾ ਆਪਣਾ ਜੇਬ ਦੇ ਨਿਸ਼ਾਨ ਲੱਗੇ ਹੁੰਦੇ ਜੀ, ਨਿਸ਼ਾਨ ਤੋਂ ਆਪਾਂ ਜੇਬ ਦਾ ਮੂੰਹ ਜਿੰਨਾ ਤਿਆਰ ਰੱਖਣਾ, ਉੱਥੋਂ ਆਪਾਂ ਸਿਲਾਈ ਸਟਾਰਟ ਕਰਾਂਗੇ ਜੀ। ਜਿਹੜਾ ਆਪਾਂ ਇਹਦਾ ਮਾਰਜਨ ਦੇਣਾ ਵਾ ਜੀ, ਉਹ ਆਪਾਂ ਰੱਖਾਂਗੇ ਅੱਧੀ ਇੰਚ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਵੇਖ ਰਹੇ ਹੋ। ਇਸੇ ਤਰ੍ਹਾਂ ਹੀ ਆਪਾਂ ਜੀ ਦੂਜੀ ਜੇਬ ਆਪਾਂ ਤਾਂ ਤੋਂ ਸਿਲਾਈ ਸਟਾਰਟ ਕਰਕੇ ਥੱਲੇ ਕੱਢੀ ਹੈ ਜੀ। ਇਸੇ ਤਰ੍ਹਾਂ ਹੀ ਆਪਾਂ ਥੱਲਿਓਂ ਸਟਾਰਟ ਕਰਾਂਗੇ ਜੀ ਦੂਜੀ ਜੇਬ। ਉਸੇ ਤਰ੍ਹਾਂ ਹੀ ਆਪਾਂ ਇਹਦੇ ਤੇ ਸਿਲਾਈ ਲਾ ਲਾਂਗੇ ਅੱਧਾ ਇੰਚ ਮਾਰਜਨ ਰੱਖ ਕੇ। ਸਿਲਾਈ ਪੂਰੀ ਹੋਣ ਤੋਂ ਬਾਅਦ ਚੋਂ ਜੀ ਆਪਾਂ ਲਾਵਾਂਗੇ ਤੇ ਟੱਕ ਨੋਕ ਬਣਾ ਕੇ। ਟੱਕ ਲਾਉਂਦੇ ਸਮੇਂ ਆਪਾਂ ਇਹ ਚੀਜ਼ ਦਾ ਧਿਆਨ ਜ਼ਰੂਰ ਰੱਖਣਾ ਵਾ ਵੀ ਸਿਉਣ ਨਾ ਕੱਟੀ ਜਾਵੇ ਸਿਲਾਈ। ਇਸੇ ਤਰ੍ਹਾਂ ਫਿਰ ਆਪਾਂ ਇਹਨੂੰ ਇੱਧਰ ਨੂੰ ਫੋਲਡ ਕਰਾਂਗੇ ਤੇ ਜਿਹੜੀ ਲੰਮੀ ਸਿਲਾਈ ਆ ਉਹਨੂੰ ਜੇਬ ਵਾਲੇ ਪਾਸੇ ਨੂੰ ਫੋਲਡ ਕਰ ਲਵਾਂਗੇ ਜੀ। ਇਸੇ ਤਰ੍ਹਾਂ ਫਿਰ ਆਪਾਂ ਗੱਗਰ ਦੀ ਸਿਉਣ ਲਾ ਲਾਂਗੇ ਜੀ ਕਿਨਾਰੇ ਦੀ। ਚੈੱਕ ਕਰੋ ਜੀ, ਇਸ ਤਰ੍ਹਾਂ ਲਾਉਣੀ ਆ। ਦੂਜੀ ਸਾਈਡ ਵੀ ਚੈੱਕ ਕਰ ਲਓ। ਤੇ ਇਸੇ ਤਰ੍ਹਾਂ ਹੀ ਆਪਾਂ ਉਂਗਲ ਦੀ ਮਦਦ ਨਾਲ ਬਾਹਰ ਨੂੰ ਕੱਢ ਲਵਾਂਗੇ ਜੀ ਜੇਬ ਦਾ ਮੂੰਹ। ਫਿਰ ਆਪਾਂ ਸਿੱਧੇ ਪਾਸੇ ਰੱਖ ਕੇ ਗੱਗਰ ਦੀ ਸਿਉਣ ਲਾਵਾਂਗੇ ਜੀ। ਇਸੇ ਤਰ੍ਹਾਂ ਸਿਉਣ ਲਾ ਕੇ ਜੀ ਫਿਰ ਆਪਾਂ ਨਾਲ ਹੀ ਫੋਲਡ ਕਰਕੇ ਜੇਬ ਨੂੰ ਅੰਦਰਲੀ ਪੁੱਠੀ ਸਾਈਡ ਫੋਲਡ ਕਰਾਂਗੇ ਜੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ। ਇਸੇ ਤਰ੍ਹਾਂ ਫੋਲਡ ਕਰਕੇ ਆਪਾਂ ਦੋ ਕੁ ਸੂਤ ਦੀ ਸਿਲਾਈ ਲਾਉਣੀ ਹੈ ਜੀ ਤੇ ਆਪਾਂ ਅੱਧੇ ਇੰਚ ਦਾ ਮਾਰਜਨ ਨਹੀਂ ਰੱਖਣਾ ਗਾ, ਘੱਟ ਤੋਂ ਘੱਟ ਮਾਰਜਨ ਰੱਖਣਾ ਜੀ। ਇਸੇ ਤਰ੍ਹਾਂ ਸਿਲਾਈ ਲਾ ਕੇ ਜੀ ਫਿਰ ਆਪਾਂ ਇਹਨੂੰ ਦੂਜੇ ਲੋਟ ਘੁਮਾ ਲਾਂਗੇ ਜੀ, ਉਲਟਾ ਲਾਂਗੇ ਤੇ ਉਂਗਲ ਦੀ ਮਦਦ ਨਾਲ ਆਪਾਂ ਨੂੰ ਕੱਪੜਾ ਬਰਾਬਰ ਕਰੀ ਜਾਵਾਂਗੇ ਜੀ। ਫਿਨਿਸ਼ਿੰਗ 'ਚ ਆਊਗਾ ਜੀ ਕੰਮ। ਤੇ ਜਿੰਨੀ ਸਿਲਾਈ ਦਾ ਆਪਾਂ ਦਬਾ ਦਿੱਤਾ ਜੀ, ਉਨਾ ਹੀ ਦਬਾਅ ਆਪਾਂ ਜੇਬ ਦੀ ਦੂਜੀ ਸਾਈਡ ਰੱਖ ਕੇ ਲਾ ਲਾਂਗੇ ਜੀ।
ਸਿਲਾਈ ਲਾਉਣ ਤੋਂ ਬਾਅਦ 'ਚ ਜੀ ਆਪਾਂ ਫਿਰ ਜੇਬ ਦਾ ਮੂੰਹ ਕੱਚਾ ਕਰ ਦੇਵਾਂਗੇ ਜੀ। ਇਸੇ ਤਰ੍ਹਾਂ ਆਪਾਂ ਥੋੜ੍ਹੀ ਜਿਹੀ ਖਿੱਚ ਕੱਢ ਲਵਾਂਗੇ ਜੋ ਸਿਲਾਈ ਦੀ ਖਿੱਚ ਆ, ਅਤੇ ਆਪਾਂ ਇੱਥੇ ਪ੍ਰੈਸ ਵੀ ਲਾ ਸਕਦੇ ਹਾਂ। ਜੇ ਆਪਾਂ ਪ੍ਰੈਸ ਲਾਵਾਂਗੇ ਜੀ, ਫਿਨਿਸ਼ਿੰਗ ਪੂਰੀ ਵਧੀਆ ਆਊਗੀ। ਇਸੇ ਤਰ੍ਹਾਂ ਹੀ ਜਦੋਂ ਜੇਬ ਦਾ ਮੂੰਹ ਆ ਗਿਆ ਤੇ ਜੇਬ ਦੇ ਮੂੰਹ ਦੇ ਉੱਤੇ ਸਿਲਾਈ ਚੜ੍ਹੇ ਨਾ ਜੀ, ਬਿਲਕੁਲ ਜੜ੍ਹ 'ਚ ਜਾਣੀ ਚਾਹੀਦੀ ਹੈ ਸਿਲਾਈ ਜੇਬ ਦੇ ਮੂੰਹ ਦੇ। ਇਸੇ ਤਰ੍ਹਾਂ ਆਪਾਂ ਸਿਲਾਈ ਲਾ ਲਾਂਗੇ ਜੀ, ਕਰੋ ਚੈੱਕ। ਫਿਰ ਆਪਾਂ ਪਾਸਾ ਉਲਟਾ ਕੇ ਜੀ ਜੇਬ ਦੀ ਕਿਨਾਰੀ 'ਤੇ ਦੋ ਕੁ ਟਾਂਕੇ ਲਾ ਲਾਂਗੇ ਜੀ। ਜਦੋਂ ਆਪਾਂ ਲਾਸਕਟ ਪਾਉਣੀ ਹੈ ਫਿਰ ਆਪਣੀ ਜੇਬ ਹਿੱਲੂਗੀ ਨਾ ਜੀ। ਇਸੇ ਤਰ੍ਹਾਂ ਜੀ ਆਪਾਂ ਦੂਜੀ ਜੇਬ ਤਿਆਰ ਕਰਾਂਗੇ ਟੱਕ ਲਾ ਕੇ। ਟੱਕ ਲਾਉਂਦੇ ਸਮੇਂ ਬਸ ਇਹ ਚੀਜ਼ ਦਾ ਧਿਆਨ ਜ਼ਰੂਰ ਰੱਖਣਾ ਜੀ, ਟੱਕ ਆਪਣਾ ਗਾਂਹ ਨਾ ਜਾਵੇ। ਇਸੇ ਤਰ੍ਹਾਂ ਜੀ ਉਹ ਚੀਜ਼ ਨੂੰ ਆਪਾਂ ਫਰੰਟ ਪੱਲੇ ਕੰਨੀ ਨੂੰ ਫੋਲਡ ਕਰਾਂਗੇ, ਜਿਹੜਾ ਲੰਮੀ ਸਿਲਾਈ ਹੈ ਜੀ ਉਹਨੂੰ ਆਪਾਂ ਜੇਬ ਕੰਨੀ ਨੂੰ ਫੋਲਡ ਕਰਾਂਗੇ। ਜੇਬ ਵਾਲੀ ਸਾਈਡ ਆਪਾਂ ਗੱਗਰ ਦੀ ਸਿਲਾਈ ਲਾ ਲਾਂਗੇ ਜੀ। ਸਿਲਾਈ ਪੂਰੀ ਹੋਣ ਤੋਂ ਬਾਅਦ ਚੋਂ ਜੀ ਆਪਾਂ ਸਿੱਧੇ ਪਾਸੇ ਰੱਖ ਕੇ ਫੇਰ ਗੱਗਰ ਦੀ ਸਿਲਾਈ ਲਾ ਦਾਂਗੇ ਜੀ, ਜੇਬ ਦਾ ਮੂੰਹ ਤਿਆਰ ਕਰਾਂਗੇ। ਆਪਣੀ ਇਹ ਸਿਲਾਈ ਪੂਰੀ ਹੋਣ ਤੋਂ ਬਾਅਦ 'ਚੋਂ ਜੀ ਫਿਰ ਆਪਾਂ ਜਿਵੇਂ ਪਹਿਲਾਂ ਵਾਲੀ ਜੇਬ 'ਤੇ ਸਿਲਾਈ ਲਾਈ ਸੀਗੀ ਉਲਟ ਸਾਈਡ ਰੱਖ ਕੇ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਵੇਖ ਰਹੇ ਹੋ, ਉਸੇ ਤਰ੍ਹਾਂ ਹੀ ਆਪਾਂ ਅੰਦਰ ਨੂੰ ਫੋਲਡ ਕਰਕੇ ਦੋ ਸੂਤ ਦਾ ਮਾਰਜਨ ਰੱਖ ਕੇ ਜੀ ਆਪਾਂ ਇਹ ਸਿਲਾਈ ਲਾ ਲਾਂਗੇ ਜੀ। ਨਾਲ ਹੀ ਫਿਰ ਆਪਾਂ ਉਲਟਾ ਕੇ ਤੇ ਉਂਗਲ ਦੀ ਮਦਦ ਦੇ ਨਾਲ ਆਪਾਂ ਦੋਨੇ ਲੜ ਇੱਕ ਕੱਪੜੇ ਦੇ ਇੱਕੋ ਜਿਹੇ ਕਰਕੇ ਤੇ ਆਪਾਂ ਉਨਾ ਹੀ ਜਿੰਨਾ ਮਾਰਜਨ ਰੱਖਿਆ ਸੀਗਾ ਉਨੇ ਮਾਰਜਨ ਰੱਖ ਕੇ ਜੀ ਉੱਤੇ ਆਪਾਂ ਸਿਲਾਈ ਲਾ ਦਾਂਗੇ। ਇਸੇ ਤਰ੍ਹਾਂ ਜੀ ਨਾਲ ਹੀ ਫਿਰ ਆਪਾਂ ਸਿੱਧਾ ਰੱਖ ਕੇ ਜੇਬ ਕੱਚੀ ਕਰ ਲਾਂਗੇ ਜੀ। ਸਿਲਾਈ ਲਾਉਣ ਤੋਂ ਪਹਿਲਾਂ ਹੀ ਜੇਬ ਦਾ ਮੂੰਹ ਆਪਾਂ ਚੰਗੀ ਤਰ੍ਹਾਂ ਖਿੱਚ ਕਰ ਲੈਣੀ ਆ, ਜੋ ਆਪਣੀ ਸਿਲਾਈ ਦੀ ਖਿੱਚ ਹੈ ਚੰਗੀ ਤਰ੍ਹਾਂ ਨਿਕਲ ਜੂਗੀ ਜੀ। ਉਸੇ ਤਰ੍ਹਾਂ ਜੀ ਜਦੋਂ ਜੇਬ ਦਾ ਮੂੰਹ ਆ ਗਿਆ ਤੇ ਬਸ ਇਸੇ ਚੀਜ਼ ਦਾ ਆਪਾਂ ਧਿਆਨ ਰੱਖਣਾ ਵਾ ਵੀ ਜੋ ਸਿਲਾਈ ਆਪਣੀ ਜੇਬ ਦੇ ਮੂੰਹ 'ਤੇ ਨਾ ਚੜ੍ਹੇ ਜੀ, ਜੇਬ ਦਾ ਮੂੰਹ ਆਪਣਾ ਬੰਦ ਨਾ ਹੋਵੇ। ਇਸੇ ਤਰ੍ਹਾਂ ਸਿਲਾਈ ਲਾ ਕੇ ਜੀ ਫਿਰ ਆਪਾਂ ਜੇਬ ਖੜਾ ਲਾਂਗੇ ਜੀ, ਦੋ ਟਾਂਕੇ ਲਾ ਕੇ, ਜਿਵੇਂ ਆਪਾਂ ਪਹਿਲਾਂ ਵਾਲੀ ਜੇਬ 'ਤੇ ਲਾਏ ਸੀਗੇ। ਇਸ ਤੋਂ ਬਾਅਦ ਜੀ ਆਪਾਂ ਬੈਕ ਪੱਲੇ ਚੱਕਾਂਗੇ ਜੀ। ਬੈਕ ਪੱਲੇ ਚੱਕ ਕੇ ਜੀ ਤਾਂਹ ਵਾਲੀ ਸਾਈਡ ਤੋਂ, ਝੋਲੀ ਵਾਲੀ ਸਾਈਡ ਤੋਂ ਆਪਾਂ ਪੱਲੇ ਰੱਖ ਕੇ ਉੱਪਰਲਾ ਪੱਲਾ ਚੱਕ ਸਾਈਡ 'ਤੇ ਕਰ ਦਾਂਗੇ ਜੀ। ਉਦੋਂ ਬਾਅਦ ਜੀ ਆਪਾਂ ਜੇਬ ਵਾਲਾ ਪੱਲਾ ਲਵਾਂਗੇ।
ਇਸ ਤਰ੍ਹਾਂ ਉੱਪਰੋਂ ਰੱਖ ਕੇ ਆਪਾਂ ਸਿਲਾਈ ਲਾਵਾਂਗੇ ਜੀ, ਅੱਧੇ ਇੰਚ ਮਾਰਜਨ। ਉੱਪਰੋਂ ਕੱਪੜਾ ਆਪਣਾ ਬਿਲਕੁਲ ਬਰਾਬਰ ਹੋਣਾ ਚਾਹੀਦਾ ਜੀ। ਤੇ ਜਦੋਂ ਆਪਾਂ ਸਿਲਾਈ ਲਾਉਣੀ ਜੀ, ਦੋਨੇ ਪੱਲੇ ਆਪਣੇ ਬਰਾਬਰ ਹੋਣੇ ਚਾਹੀਦੇ, ਕੱਪੜਾ ਵਧੇ ਘਟੇ ਨਾ। ਇਸੇ ਤਰ੍ਹਾਂ ਨਹੁੰ ਦੀ ਮਦਦ ਦੇ ਨਾਲ ਆਪਾਂ ਨਿਸ਼ਾਨ ਲਾ ਲੈਣਾ ਤਾਂ ਕਿ ਜੋ ਆਪਣਾ ਜੇਬ ਦਾ ਮੂੰਹ ਬੰਦ ਨਾ ਹੋਵੇ ਜੀ। ਇਸੇ ਤਰ੍ਹਾਂ ਹੀ ਆਪਾਂ ਸਿਰੇ ਤੋਂ ਰੱਖ ਕੇ ਕੱਪੜਾ ਬਰਾਬਰ ਕਰ ਲੈਣਾ। ਇਸੇ ਤਰ੍ਹਾਂ ਬਰਾਬਰ ਆਉਂਦੇ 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 ਜਿੰਨਾ ਕੁ ਆਪਾਂ ਜੀ ਮੂਹਰੇ ਕੱਪੜਾ ਫੜ ਸਕਦੇ ਹਾਂ, ਉਨਾ ਕੁ ਫੜ ਕੇ ਆਪਾਂ ਸਿਲਾਈ ਸਟਿਚ ਕਰਾਂਗੇ ਜੀ। ਇਹਦਾ ਮਾਰਜਨ ਜੀ ਆਪਾਂ ਅੱਧਾ ਇੰਚ ਹੀ ਰੱਖਣਾ ਵਾ। ਜਦੋਂ ਆਪਣੀ ਸਿਲਾਈ ਪੂਰੀ ਹੋ ਗਈ ਜੀ, ਫਿਰ ਆਪਾਂ ਬੈਕ ਜਾਵਾਂਗੇ, ਜਿੱਧਰੋਂ ਸਿਲਾਈ ਲਾਈ ਆ ਉੱਧਰੋਂ ਰੱਖ ਕੇ ਆਪਾਂ ਵੱਡੇ ਪੱਲੇ ਕੰਨੀ ਨੂੰ ਫੋਲਡ ਕਰਕੇ ਆਪਾਂ ਗੱਗਰ ਦੀ ਸਿਲਾਈ ਲਾਵਾਂਗੇ ਜੀ, ਬਿਲਕੁਲ ਕਿਨਾਰੀ ਦੀ ਸਿਲਾਈ। ਆਪਾਂ ਹੱਥਾਂ ਦੇ ਨਾਲ ਹਲਕਾ ਹਲਕਾ ਕੱਪੜਾ ਸੈੱਟ ਕਰੀ ਜਾਵਾਂਗੇ ਜੀ, ਬਾਹਲੀ ਖਿੱਚ ਨਹੀਂ ਪਾਉਣੀ ਤੇ ਬਾਹਲਾ ਢਿੱਲਾ ਨਹੀਂ ਰੱਖਣਾ ਜੀ। ਇਸੇ ਤਰ੍ਹਾਂ ਜਦੋਂ ਆਪਣੀ ਸਿਲਾਈ ਪੂਰੀ ਹੋ ਗਈ ਤੇ ਫਿਰ ਆਪਾਂ ਅੰਦਰਲੀ ਸਾਈਡ ਸਿਲਾਈ ਲਾਵਾਂਗੇ ਝੋਲੀ ਤੋਂ ਰੱਖ ਕੇ। ਸਿਲਾਈ ਸਟਾਰਟ ਕਰਨ ਵੇਲੇ ਆਪਾਂ ਦੋ ਕੁ ਟਾਂਕੇ ਪੱਕੇ ਕਰ ਲੈਣੇ ਜੀ, ਜਦੋਂ ਆਪਾਂ ਝੋਲੀ ਵਾਲੀ ਸਿਲਾਈ ਲਾਵਾਂਗੇ, ਤਾਂ ਕਿ ਜੋ ਆਪਣੀ ਸਿਲਾਈ ਜੋ ਲੱਗੀ ਆ ਖੁੱਲ੍ਹੇ ਨਾ। ਜਿਹੜੀਆਂ ਮੇਰੀਆਂ ਭੈਣਾਂ ਨੂੰ ਜਾਂ ਮੇਰੇ ਭਰਾਵਾਂ ਨੂੰ ਕਿਤੇ ਵੀ ਨਹੀਂ ਪਤਾ ਲੱਗਦਾ ਗਾ, ਉਹ ਕਮੈਂਟ ਕਰਕੇ ਦੱਸ ਸਕਦੇ ਆਪਾਂ ਨੂੰ, ਆਪਾਂ ਉਸ ਚੀਜ਼ ਦੀ ਦੁਬਾਰੇ ਵੀਡੀਓ ਪਾ ਦਾਂਗੇ ਜੀ। ਸਿਲਾਈ ਲਾਉਂਦੇ ਸਮੇਂ ਆਪਾਂ ਬਿਲਕੁਲ ਕੱਪੜਾ ਮੂਹਰੇ ਤਣ ਕੇ ਰੱਖਣਾ ਜੀ ਤੇ ਕੱਪੜਾ ਬਿਲਕੁਲ ਬਰਾਬਰ ਰੱਖਣਾ। ਸਿਰੇ ਤੋਂ ਵੀ ਆਪਣਾ ਕੱਪੜਾ ਬਿਲਕੁਲ ਬਰਾਬਰ ਆਉਣਾ ਚਾਹੀਦਾ ਜੀ, ਮਾੜਾ ਮੋਟਾ ਵੀ ਵਧੇ ਘਟੇ ਨਾ। ਇਸੇ ਤਰ੍ਹਾਂ ਹੀ ਆਪਣਾ ਇੱਕ ਪੱਲਾ ਤਿਆਰ ਹੋ ਗਿਆ ਜੀ, ਉਹ ਆਪਾਂ ਸਾਈਡ 'ਤੇ ਰੱਖ ਦੇਵਾਂਗੇ। ਫਿਰ ਉਦੋਂ ਬੈਕ ਪੱਲਾ ਚੱਕਾਂਗੇ ਜੀ ਦੂਜਾ, ਇਹਨੂੰ ਆਪਾਂ ਮੂਹਰੀ ਵਾਲੀ ਸਾਈਡ ਤੋਂ ਰੱਖ ਕੇ ਸਿਲਾਈ ਲਾਵਾਂਗੇ ਜੀ। ਉਹਦੀ ਆਪਾਂ ਪਹਿਲਾਂ ਵਾਲੇ ਦੀ ਮੂਹਰੀ ਵਾਲੀ ਸਾਈਡ ਤੋਂ ਖਤਮ ਕੀਤੀ ਸੀ, ਇਹਦੀ ਸਟਾਰਟ ਕਰਾਂਗੇ ਆਪਾਂ। ਇਸੇ ਤਰ੍ਹਾਂ ਹੀ ਹਲਕਾ ਕੱਪੜਾ ਸੈੱਟ ਕਰਦੇ ਆਪਾਂ ਸਿਲਾਈ ਲਾਵਾਂਗੇ। ਇੱਥੋਂ ਆ ਕੇ ਜੀ ਆਪਾਂ ਕੱਪੜਾ ਬਿਲਕੁਲ ਬਰਾਬਰ ਰੱਖ ਕੇ ਸਿਰੇ ਤੋਂ ਬਰਾਬਰ ਕਰਕੇ ਕੱਪੜਾ ਦੇਖ ਲੈਣਾ ਵੀ ਆਪਣਾ ਕੱਪੜਾ ਵਧੇ ਘਟੇ ਨਾ ਜੀ। ਇਸ ਚੀਜ਼ ਦਾ ਧਿਆਨ ਤੁਸੀਂ ਆਪਾਂ ਨੇ ਜ਼ਰੂਰ ਰੱਖਣਾ।
ਇਸੇ ਤਰ੍ਹਾਂ ਸਿਲਾਈ ਲਾਉਂਦੇ ਸਮੇਂ ਜਦੋਂ ਆਪਾਂ ਜੇਬ ਦੇ ਮੂੰਹ ਕੋਲੇ ਆ ਗਏ, ਉੱਥੇ ਆ ਕੇ ਆਪਾਂ ਮਸ਼ੀਨ ਰੋਕ ਕੇ ਹਲਕਾ ਜਿਹਾ ਨਹੁੰ ਮਾਰ ਲਾਂਗੇ ਜੀ, ਤਾਂ ਕਿ ਜੋ ਆਪਾਂ ਨੂੰ ਪਤਾ ਲੱਗ ਸਕੇ ਵੀ ਆਪਣੀ ਜੇਬ ਦਾ ਮੂੰਹ ਬੰਦ ਨਾ ਹੋਵੇ ਜੀ। ਇਹ ਚੀਜ਼ ਦਾ ਧਿਆਨ ਜ਼ਰੂਰ ਰੱਖਣਾ ਜੀ ਤੁਸੀਂ। ਅਤੇ ਹਲਕੀ ਜਿਹੀ ਆਪਾਂ ਜੇਬ ਪਿੱਛੇ ਨੂੰ ਵੀ ਖਿੱਚ ਸਕਦੇ ਹਾਂ ਜੀ, ਵੀ ਸਿਲਾਈ ਜੋ ਆਪਣੀ ਜੇਬ ਦੇ ਮੂੰਹ 'ਤੇ ਨਾ ਚੜ੍ਹੇ। ਇਸੇ ਤਰ੍ਹਾਂ ਸਿਲਾਈ ਪੂਰੀ ਕਰਕੇ ਜੀ ਆਪਾਂ ਮੂਹਰੀ ਵਾਲੀ ਸਾਈਡ ਤੋਂ ਫਿਰ ਗੱਗਰ ਦੀ ਸਿਲਾਈ ਲਾਵਾਂਗੇ। ਹਲਕਾ ਹਲਕਾ ਆਪਾਂ ਕੱਪੜਾ ਸੈੱਟ ਕਰੀ ਜਾਣਾ ਜੀ। ਅਤੇ ਆਪਾਂ ਨੇ ਜੇਬ ਕੋਲੇ ਆ ਕੇ ਜੇਬ ਥੱਲਿਓਂ ਸੈੱਟ ਕਰ ਲੈਣੀ ਹੈ ਜੀ, ਕਿਉਂਕਿ ਆਪਣੀ ਜੇਬ ਫੋਲਡ ਹੋ ਕੇ ਸਿਲਾਈ ਦੇ ਵਿੱਚ ਨਾ ਆ ਜਾਏ ਜੀ। ਕਰੋ ਚੈੱਕ ਜੀ, ਇਸ ਤਰ੍ਹਾਂ ਆਪਾਂ ਗੱਗਰ ਦੀ ਸਿਲਾਈ ਲਾਉਣੀ ਹੈ। ਇਸੇ ਤਰ੍ਹਾਂ ਜੀ ਫਿਰ ਆਪਾਂ ਝੋਲੀ ਵਾਲੀ ਸਾਈਡ ਤੋਂ ਘੁਮਾ ਕੇ ਅੰਦਰਲੀ ਸਿਲਾਈ ਲਾ ਲਾਂਗੇ ਜੀ। ਇਸੇ ਤਰ੍ਹਾਂ ਹੀ ਆਪਾਂ ਸਿਰੇ ਤੋਂ ਕੱਪੜਾ ਫੜ ਕੇ ਕੱਪੜਾ ਸੈੱਟ ਕਰ ਲਾਂਗੇ ਜੀ, ਬਿਲਕੁਲ ਸਿਰੇ ਤੋਂ ਬਰਾਬਰ ਕਰ ਲਾਂਗੇ। ਦੁਬਾਰੇ ਫੇਰ ਆਪਾਂ ਸਿਰੇ ਤੋਂ ਬਰਾਬਰ ਕਰਾਂਗੇ ਜੀ ਕੱਪੜਾ। ਇੱਕ ਚੀਜ਼ ਦਾ ਹੋਰ ਧਿਆਨ ਰੱਖਣਾ, ਜਦੋਂ ਵੀ ਆਪਾਂ ਮਸ਼ੀਨ ਰੋਕਣੀ, ਸੂਈ ਥੱਲੇ ਰੱਖ ਕੇ ਰੋਕਣੀ ਹੈ। ਇਸੇ ਤਰ੍ਹਾਂ ਜੀ ਆਪਾਂ ਕੱਪੜਾ ਖੋਲ੍ਹ ਕੇ ਰੱਖਾਂਗੇ, ਜੋ ਆਪਣਾ ਜੇਬਾਂ ਵਾਲਾ ਪੱਲਾ ਵਾ ਉਹ ਉੱਧਰਲੀ ਸਾਈਡ ਤੋਂ ਆਪਾਂ ਫਰੰਟ ਤੋਂ ਸਟਾਰਟ ਕਰਨੀ ਹੈ ਝੋਲੀ ਵਾਲੀ ਸਿਲਾਈ। ਛੋਟੇ ਪੱਲੇ ਤੋਂ ਜੇਬਾਂ ਵਾਲੀ ਸਾਈਡ ਤੋਂ ਜੀ ਸਿਲਾਈ ਸਟਾਰਟ ਕਰਾਂਗੇ। ਝੋਲੀ ਦੀ ਜੋ ਆਪਾਂ ਸਿਲਾਈ ਲਾਉਣੀ ਆ, ਉਹ ਆਪਾਂ ਨੇ ਲਾਉਣੀ ਆ ਗੁੰਮ। ਜਿਹੜੀਆਂ ਮੇਰੀਆਂ ਭੈਣਾਂ ਤੋਂ, ਮੇਰੇ ਵੀਰਾਂ ਤੋਂ ਗੁੰਮ ਸਿਲਾਈ ਨਹੀਂ ਲੱਗਦੀ ਗੀ, ਉਹ ਆਪਾਂ ਸਿਲਾਈ ਸਿੱਧੀ ਲਾ ਕੇ ਉਮਰ ਲੱਗ ਵੀ ਕਰ ਸਕਦੇ ਹਾਂ ਜੀ। ਜਿਹੜੀਆਂ ਮੇਰੀਆਂ ਭੈਣਾਂ ਨਵੀਆਂ ਵਾ ਜਾਂ ਮੇਰੇ ਵੀਰ ਨਵੇਂ ਨੇ, ਉਹ ਸਿੱਧੀ ਸਿਲਾਈ ਲਾ ਕੇ ਵੀ ਗੁੰਮ ਕਰ ਸਕਦੇ ਨੇ। ਇਸੇ ਤਰ੍ਹਾਂ ਹਲਕਾ ਜਿਹਾ ਆਪਾਂ ਫੋਲਡ ਕਰੀ ਜਾਵਾਂਗੇ। ਜੋ ਆਪਣੀ ਜਿਹੜੀਆਂ ਝੋਲੀ ਦੀਆਂ ਸਿਲਾਈਆਂ ਨੇ, ਉਹ ਬਿਲਕੁਲ ਸਿਲਾਈ ਨਾਲ ਸਿਲਾਈ, ਜੋੜ ਨਾਲ ਜੋੜ ਮਿਲਣਾ ਚਾਹੀਦਾ ਜੀ। ਇਹ ਚੀਜ਼ ਦਾ ਧਿਆਨ ਜ਼ਰੂਰ ਰੱਖਣਾ ਵਾ। ਇਸੇ ਤਰ੍ਹਾਂ ਹੀ ਆਪਾਂ ਕੱਪੜਾ ਸੈੱਟ ਕਰਕੇ ਸਿਲਾਈ ਲਾਵਾਂਗੇ ਜੀ। ਸਿਰੇ 'ਤੇ ਆ ਕੇ ਜੀ ਆਪਾਂ ਮਸ਼ੀਨ ਬਾਹਰ ਨਹੀਂ ਕੱਢਣੀ ਗੀ, ਨਾਲ ਹੀ ਆਪਾਂ ਘੁਮਾ ਕੇ ਗੱਗਰ ਦੀ ਸਿਲਾਈ ਲਾਵਾਂਗੇ ਜੀ। ਹਲਕਾ ਹਲਕਾ ਹੱਥਾਂ ਨਾਲ ਸੈੱਟ ਕਰੀ ਜਾਵਾਂਗੇ ਜੀ। ਅਤੇ ਇਸ ਚੀਜ਼ ਦਾ ਸਿਲਾਈ ਲਾਉਂਦੇ ਥੱਲੇ ਵੀ ਧਿਆਨ ਰੱਖਣਾ ਜੀ, ਕੋਈ ਕੱਪੜਾ ਵਿੱਚ ਨਾ ਆਵੇ ਆਪਣਾ।
ਇਸੇ ਤਰ੍ਹਾਂ ਹੀ ਆਪਾਂ ਡਬਲ ਸਿਲਾਈ ਲਾ ਲਾਂਗੇ ਘੁਮਾ ਕੇ। ਇਸੇ ਤਰ੍ਹਾਂ ਹੀ ਹਲਕਾ ਕੱਪੜਾ ਸੈੱਟ ਕਰਦੇ ਆਪਾਂ ਡਬਲ ਸਿਲਾਈ ਲਾ ਲਾਂਗੇ। ਡਬਲ ਸਿਲਾਈ ਲਾਉਣ ਤੋਂ ਬਾਅਦ ਚੋਂ ਜੀ ਆ ਕਰੋ ਚੈੱਕ। ਇਸੇ ਤਰ੍ਹਾਂ ਆਪਾਂ ਡਬਲ ਸਿਲਾਈ ਲਾਉਣੀ, ਇਸ ਤਰ੍ਹਾਂ ਗੁੰਮ ਸਿਲਾਈ ਹੋ ਜਾਣੀ ਆ। ਇੱਥੇ ਆਪਾਂ ਨੂੰ ਓਵਰਲਾਕ ਦੀ ਲੋੜ ਨਹੀਂ ਪੈਣੀ ਜੀ, ਆਪਾਂ ਸਿਲਾਈ ਗੁੰਮ ਲਾਵਾਂਗੇ। ਇਸ ਤੋਂ ਬਾਅਦ ਜੀ ਆਪਾਂ ਪਜਾਮਾ ਸਿੱਧਾ ਕਰ ਲੈਣਾ। ਸਿੱਧਾ ਕਰਕੇ ਹੁਣ ਪਾਵਾਂਗੇ ਜੀ ਆਪਾਂ ਪਹਿਲਾਂ ਇਹਦੀ ਲਸਕਟ। ਇਸੇ ਤਰ੍ਹਾਂ ਹੀ ਆਪਾਂ ਝੋਲੀ ਵਾਲੀ ਸਿਉਣ ਮੇਲ ਕੇ ਤੇ ਆਪਾਂ ਚੌਥਾ ਹਿੱਸਾ ਕਰ ਲਾਂਗੇ ਜੀ ਇਹਦਾ, ਚੌਥੇ ਹਿੱਸੇ 'ਚ ਵੰਡ ਲਾਂਗੇ। ਤੇ ਇਸੇ ਤਰ੍ਹਾਂ ਹੀ ਆਪਾਂ ਲਸਕਟ ਦਾ ਸੌਰੀ ਆਪਾਂ ਵੀ ਪਹਿਲਾਂ ਲਾਵਾਂਗੇ ਨਿਸ਼ਾਨ। ਹਾਂਜੀ, 2 ਇੰਚ ਦੇ ਲਾਵਾਂਗੇ ਨਿਸ਼ਾਨ। ਜਿੰਨੇ ਆਪਾਂ ਲਸਕਟ ਦਾ ਕੱਪੜਾ ਫੋਲਡ ਕਰਨਾ ਜੀ, 2 ਇੰਚ ਫੋਲਡ ਕਰਾਂਗੇ। 2 ਇੰਚ ਉੱਤੇ ਮਾਰਜਨ ਹੁੰਦਾ, 2 ਇੰਚ ਥੱਲੇ ਹੁੰਦਾ। ਇਸੇ ਤਰ੍ਹਾਂ ਹੀ ਆਪਾਂ ਜੋ ਆਪਣੇ ਚੌਰਾਂ ਹਿੱਸਿਆਂ 'ਚ ਵੰਡਿਆ ਹੋਇਆ ਵਾ, 2-2 ਇੰਚ ਦੇ ਨਿਸ਼ਾਨ ਲਾ ਲਾਂਗੇ ਜੀ। ਇਸ ਤੋਂ ਬਾਅਦ 'ਚ ਆਪਾਂ ਲਾਵਾਂਗੇ ਜੀ ਲਸਕਟ। ਲਸਕਟ ਦਾ ਜੋੜ ਲਾ ਕੇ ਜੀ ਆਪਾਂ ਜੋੜ ਆਪਾਂ ਚੰਗੀ ਤਰ੍ਹਾਂ ਪੱਕਾ ਕਰਨਾ ਜੀ। ਜੋੜ ਲਾ ਕੇ ਜੀ ਆਪਾਂ ਜੋੜ ਤੇ ਇੱਕ ਨਿਸ਼ਾਨੀ ਲਾਵਾਂਗੇ, ਉਸ ਤੋਂ ਬਾਅਦ ਦੂਜੀ ਸਾਈਡ ਨਿਸ਼ਾਨੀ ਲਾਵਾਂਗੇ ਬਰਾਬਰ ਰੱਖ ਕੇ, ਫਿਰ ਨਿਸ਼ਾਨੀ ਨਾਲ ਨਿਸ਼ਾਨੀ ਮੇਲ ਕੇ ਜੀ ਦੂਜੀ ਸਾਈਡ ਮਾਰਕਰ ਲਾ ਲਾਂਗੇ ਜੀ। ਇਸ ਤੋਂ ਬਾਅਦ ਜੀ ਆਪਾਂ ਬੈਕ ਪੱਲੇ ਤੋਂ ਸਟਾਰਟ ਕਰਨੀ ਹੈ ਲਸਕਟ ਪਾਉਣੀ, ਬੈਕ ਸਿਲਾਈ ਤੋਂ, ਝੋਲੀ ਵਾਲੀ ਤੋਂ। ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਇਸੇ ਤਰ੍ਹਾਂ ਹੀ ਆਪਾਂ ਉਦੋਂ ਜਿਹੜੇ ਆਪਣੇ ਚੌਂ ਹਿੱਸਿਆਂ 'ਚ ਵੰਡਿਆ ਹੋਇਆ ਸੀਗਾ, ਜੋ ਲਸਕਟ ਦੇ ਨਿਸ਼ਾਨ ਲੱਗੇ ਆ, ਜੋ ਆਪਾਂ ਪਜਾਮੇ ਦੇ ਟੱਕ ਲਾਏ ਸੀਗੇ, ਟੱਕ ਨਾਲ ਨਿਸ਼ਾਨ ਮੇਲ ਕੇ ਇਸੇ ਤਰ੍ਹਾਂ ਹੀ ਆਪਾਂ ਸਿੱਧੀ ਖਿੱਚ ਲਵਾਂਗੇ ਜੀ। ਤੇ ਉਂਗਲਾਂ ਦੀ ਮਦਦ ਨਾਲ ਆਪਾਂ ਇਹ ਕੱਪੜਾ ਬਿਲਕੁਲ ਐਨ ਸਫਾਈ ਦੇ ਵਿੱਚ ਸੈੱਟ ਕਰ ਲਾਂਗੇ। ਤੇ ਇੱਕ ਚੀਜ਼ ਦਾ ਹੋਰ ਧਿਆਨ ਰੱਖਣਾ ਜੀ, ਆਪਾਂ ਲਸਕਟ ਤੇ ਟਾਂਕਾ ਰੱਖਣਾ ਵੱਡਾ, ਟਾਂਕਾ ਥੋੜ੍ਹਾ ਜਿਹਾ ਵੱਡਾ ਕਰ ਲੈਣਾ ਜੀ।
ਇਸੇ ਤਰ੍ਹਾਂ ਹੀ ਆਪਾਂ ਕੱਪੜਾ ਸੈੱਟ ਕਰਕੇ, ਜਦੋਂ ਆਪਣਾ ਮੂਹਰੇ ਕੱਪੜਾ ਸੈੱਟ ਹੋ ਗਿਆ, ਐਨ ਸਾਫ਼ 'ਚ ਹੋ ਗਿਆ ਜੀ ਪੂਰਾ ਫਿਨਿਸ਼ਿੰਗ ਦੇ ਵਿੱਚ, ਉਦੋਂ ਹੀ ਆਪਾਂ ਮਸ਼ੀਨ ਤੋਰਨੀ ਜੀ, ਸਿਲਾਈ ਲਾਉਣੀ ਆ ਆਪਾਂ। ਪਹਿਲਾਂ ਚੰਗੀ ਤਰ੍ਹਾਂ ਸੈੱਟ ਕਰਨਾ ਜੀ ਕੱਪੜਾ ਮੂਹਰੇ ਲਾਸਕਟ ਪਾਉਣ ਸਮੇਂ। ਤੇ ਜੇ ਮੇਰੇ ਵੀਰਾਂ ਨੂੰ ਤੇ ਮੇਰੀਆਂ ਭੈਣਾਂ ਨੂੰ ਇਸ ਤਰ੍ਹਾਂ ਲਾਸਕਟ ਪਾਉਣੀ ਔਖੀ ਲੱਗਦੀ ਆ, ਉਹ ਕਮੈਂਟ ਕਰਕੇ ਦੱਸੋ ਜੀ, ਆਪਾਂ ਹੋਰ ਸੌਖਾ ਤਰੀਕਾ ਲੈ ਕੇ ਆਵਾਂਗੇ ਲਾਸਕਟ ਪਾਉਣ ਦਾ ਜੀ। ਇਸੇ ਤਰ੍ਹਾਂ ਹੀ ਆਪਾਂ ਫਿਰ ਸੈਂਟਰ ਤੋਂ ਸਿਲਾਈ ਲਾਵਾਂਗੇ।
ਸੁੱਖ ਤੇਰਾ।
ਇਸ ਤੋਂ ਬਾਅਦ 'ਚ ਜੀ ਆਪਾਂ ਮੂਹਰੀ ਦੀਆਂ ਸਿਲਾਈਆਂ ਲਾਵਾਂਗੇ। ਜਿਹੜਾ ਆਪਾਂ ਥੱਲੇ ਫੋਲਡ ਕਰਨਾ ਜੀ, 2 ਇੰਚ ਫੋਲਡ ਕਰਨਾ ਵਾ ਆਪਾਂ ਨੇ। 2 ਤੇ 1.5 ਇੰਚ ਦੀ ਆਪਾਂ ਪੱਟੀ ਤਿਆਰ ਕਰਾਂਗੇ ਜੀ, ਥੱਲਿਓਂ ਮੂਹਰੀ ਤਿਆਰ ਕਰਾਂਗੇ। ਤੇ ਇਹ ਸਿਲਾਈ ਲਾਉਂਦੇ ਸਮੇਂ ਜੀ ਆਪਾਂ ਇਹ ਚੀਜ਼ ਦਾ ਧਿਆਨ ਜ਼ਰੂਰ ਰੱਖਣਾ ਵਾ ਕਿ ਜੋ ਆਪਣੀ ਸਿਲਾਈ ਦੇ ਨਾਲ ਜੋ ਆਪਣੇ ਅੰਦਰਲੇ ਜੋੜ ਆ, ਬਾਹਰਲਾ ਜੋੜ ਆ, ਜੋੜ ਦੇ ਨਾਲ ਜੋੜ ਮਿਲਣਾ ਚਾਹੀਦਾ ਜੀ, ਸਿਲਾਈ ਦੇ ਨਾਲ ਸਿਲਾਈ ਮਿਲਣੀ ਚਾਹੀਦੀ ਆ। ਜੇ ਆਪਣਾ ਗਾਂਹ ਪਸਾਂ ਜਾਊਗਾ ਜੀ, ਆਪਣੀ ਮੂਹਰੀ ਦੇ ਵਿੱਚ ਵਲ ਪੈਣਗੇ। ਥੱਲਿਓਂ ਆਪਾਂ ਨੇ 2 ਇੰਚ ਫੋਲਡ ਕਰਨਾ ਵਾ। ਜੇ ਆਪਾਂ ਨੂੰ ਇਸ ਤਰ੍ਹਾਂ ਥੋੜ੍ਹਾ ਜਿਹਾ ਔਖਾ ਲੱਗਦਾ ਵਾ ਤੇ ਆਪਾਂ 1 ਇੰਚ ਦੀ ਟਾਕ ਲਾ ਕੇ ਵੀ ਫੋਲਡ ਕਰ ਸਕਦੇ ਹਾਂ ਥੱਲਿਓਂ। ਜੇ ਵੀਡੀਓ ਵਧੀਆ ਲੱਗਦੀ ਹੈ ਤੇ ਆਪਣਾ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਆ ਕਰੋ ਜੀ। ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ ਜੀ। ਇਸੇ ਤਰ੍ਹਾਂ ਹੀ ਆਪਾਂ ਸੈੱਟ ਕਰਕੇ ਸਿਲਾਈ ਲਾ ਵੀ ਜਾਵਾਂਗੇ ਨਾਲ ਦੀ ਨਾਲ।
ਸਿਰੇ ਤੇ ਆ ਕੇ ਜੀ ਆਪਾਂ ਬਿਲਕੁਲ ਸਿਲਾਈ ਦੇ ਉੱਪਰ ਸਿਲਾਈ ਪੱਕਾ ਕਰਨਾ ਜੀ। ਉਦੋਂ ਹੀ ਆਪਾਂ ਧਾਗੇ ਕੱਢ ਦਾਂਗੇ, ਫਿਨਿਸ਼ਿੰਗ ਕਰ ਦਾਂਗੇ ਚੰਗੀ ਤਰ੍ਹਾਂ। ਕਰੋ ਚੈੱਕ ਜੀ। ਇਸੇ ਤਰ੍ਹਾਂ ਹੀ ਆਪਾਂ ਦੂਜੀ ਮੂਹਰੀ ਫੋਲਡ ਕਰ ਲਾਂਗੇ ਜੀ। ਮੂਹਰੀ ਫੋਲਡ ਕਰਦੇ ਸਮੇਂ ਜੀ ਆਪਾਂ ਅੰਦਰਲੀ ਸਾਈਡ ਤੋਂ ਰੱਖ ਕੇ ਸਿਉਣ ਲਾਉਣੀ ਹੈ ਜੀ, ਸਿਲਾਈ ਲਾਉਣੀ ਹੈ। ਉਸੇ ਤਰ੍ਹਾਂ ਹੀ 2 ਇੰਚ ਫੋਲਡ ਕਰਕੇ 1.5 ਇੰਚ ਦੀ ਪੱਟੀ ਤਿਆਰ ਕਰਾਂਗੇ ਆਪਾਂ। ਇਸੇ ਤਰ੍ਹਾਂ ਜੀ ਆਪਾਂ ਫਿਨਿਸ਼ਿੰਗ ਕਰ ਦਾਂਗੇ, ਧਾਗੇ ਕੱਢ ਦਾਂਗੇ। ਲਓ ਜੀ, ਆਪਣਾ ਲਾਸਕਟ ਵਾਲਾ ਪਜਾਮਾ ਬਣ ਕੇ ਰੈਡੀ ਆ ਜੀ। ਲਾਈਕ, ਕਮੈਂਟ, ਸ਼ੇਅਰ ਜੀ। ਤੇ ਆਉਣ ਵਾਲੀ ਵੀਡੀਓ ਆਪਾਂ ਜੀ ਕੁੜਤੇ ਤੇ ਲੈ ਕੇ ਆਵਾਂਗੇ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਜੋ ਆਪਣੀ ਆਉਣ ਵਾਲੀਆਂ ਵੀਡੀਓ ਤੁਹਾਡੇ ਤਾਈਂ ਪਹੁੰਚ ਸਕਣ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।